ਕੱਢ ਲਓ, ਕੱਢ ਲਓ, ਹੋਰ ਕੱਢ ਲਓ।
ਸਾਡੇ ਜੀ ਪਿਛਲੇ ਦਿਨਾਂ ਤੋਂ punjab ਬਾਡੀ ਦੇ ਆਦੇਸ਼ ਦੇ ਮੁਤਾਬਕ ਪਹਿਲਾਂ ਤਹਿਸੀਲ ਪੱਧਰ ਦੀਆਂ ਚੋਣਾਂ ਹੋਈਆਂ ਤੇ ਅੱਜ ਜ਼ਿਲ੍ਹਾ ਬਾਡੀ ਦੀ ਚੋਣ ਸੀ। ਸਾਰੀਆਂ ਸਾਡੀਆਂ ਜਿਹੜੀਆਂ ਤਹਿਸੀਲਾਂ ਦੀਆਂ ਚੋਣਾਂ ਤੇ ਜ਼ਿਲ੍ਹਾ ਬਾਡੀ ਦੀ ਚੋਣ ਬਿਲਕੁਲ ਨਿਰਪੱਖ ਤੌਰ ਤੇ, ਜਾਣੀ ਕਿ ਜਿਹੜੇ ਤਹਿਸੀਲ ਪ੍ਰਧਾਨ ਸੀ ਉਹਨਾਂ ਦੀ ਸਹਿਮਤੀ ਦੇ ਨਾਲ ਹੀ ਹੋਈ ਆ, ਬਿਨਾਂ ਇਲੈਕਸ਼ਨ ਤੋਂ ਹੋਈ ਆ ਤੇ ਬਿਨਾਂ ਇਲੈਕਸ਼ਨ ਤੋਂ ਹੀ ਸਾਨੂੰ ਨੋਮੀਨੇਟ ਕੀਤਾ ਗਿਆ ਪੁਰਾਣੀ ਬਾਡੀ ਨੂੰ। ਤੇ ਇਹ ਸਾਡੇ ਜੀ ਸਾਰੇ ਮੈਂਬਰ ਸਤਾਰਾਂ ਮੈਂਬਰੀ ਕਮੇਟੀ ਬਣਾਈ ਹੈ ਸਾਡੀ ਜੀ।
ਮੈਂਬਰ ਜਿਹੜੇ ਚੁਣੇ ਗਏ ਨੇ?
ਉਸ ਦੇ ਵਿੱਚ ਉਸ ਤੋਂ ਬਿਨਾਂ punjab ਦੇ ਵਿੱਚ ਨੁਮਾਇੰਦਾ punjab ਔਜਲਾ ਜੀ ਨੂੰ ਭੇਜਿਆ ਗਿਆ ਵਾ ਤੇ ਸੀਨੀਅਰ ਪ੍ਰਧਾਨਾਂ ਦੇ ਵਿੱਚ ਪੰਜ ਪ੍ਰਧਾਨਾਂ ਦੀ ਲਿਸਟ ਤੁਹਾਨੂੰ ਹੁਣੇ ਜਾਰੀ ਕਰਦੇ ਹਾਂ ਪ੍ਰੈਸ ਕਾਨਫਰੰਸ ਦੇ ਵਿੱਚ, ਤੇ ਜਨਰਲ ਸਕੱਤਰ ਦੇ ਵਿੱਚ ਸੈਣੀ ਸਾਹਿਬ ਤੇ ਖਜ਼ਾਨਚੀ ਦੇ ਲਈ ਨਰਿੰਦਰ ਜੀ ਚੁਣੇ ਗਏ ਨੇ। ਜ਼ਿਲ੍ਹੇ ਦੇ ਵਿੱਚ ਜਿਹੜੀਆਂ ਵੀ ਕੋਈ ਸਾਡੀਆਂ ਸਮੱਸਿਆਵਾਂ ਹੋਣਗੀਆਂ, ਅਸੀਂ ਉਹਨਾਂ ਨੂੰ ਪਹਿਲਾਂ ਵਾਂਗ ਹੀ ਪਹਿਲ ਦੇ ਆਧਾਰ ਤੇ ਹੱਲ ਕਰਵਾਵਾਂਗੇ ਜੀ। ਦੇਖੋ ਜੀ, ਇਸ ਤੋਂ ਬਾਅਦ ਸਾਡੀ punjab ਬਾਡੀ ਦੀ ਜਿਹੜੀ ਮੀਟਿੰਗ ਹੋਣੀ ਹੈ, punjab ਬਾਡੀ ਦਾ ਪ੍ਰਧਾਨ ਬਣੂਗਾ ਜਿਹੜਾ ਵੀ ਆ, ਉਹਦੇ ਨਾਲ ਹੀ ਸਾਰੀਆਂ ਮੰਗਾਂ ਜਿਹੜੀਆਂ ਨਵੇਂ ਤਰੀਕੇ ਤੋਂ ਸੋਚ ਵਿਚਾਰ ਕੇ ਅਸੀਂ ਜੋ ਵੀ ਕਰਾਂਗੇ, ਤੇ ਜਿਹੜਾ ਵੀ ਕੋਈ ਜੇ ਕੋਈ ਸੰਘਰਸ਼ ਕਰਨ ਦੀ ਲੋੜ ਹੈ, ਜੇ ਸਰਕਾਰ ਦੇ ਨਾਲ ਗੱਲਬਾਤ ਦੇ ਵਿੱਚ ਨਤੀਜੇ ਮਿਲਦੇ ਆ ਤਾਂ ਫਿਰ ਸੰਘਰਸ਼ ਦੀ ਲੋੜ ਹੀ ਨਹੀਂ, ਜੇ ਨਹੀਂ ਮਿਲਦੇ ਤਾਂ ਫਿਰ ਸੰਘਰਸ਼ ਜਿੱਦਾਂ punjab ਬਾਡੀ ਸਾਨੂੰ ਅਨਾਉਂਸ ਕਰੂਗੀ, ਅਸੀਂ ਉਸ ਤੇ ਪਹਿਰਾ ਦੇਵਾਂਗੇ ਜੀ। ਨਹੀਂ, ਅਸੀਂ ਪਟਵਾਰੀ ਤਾਂ ਸਾਡੇ ਕਰ ਰਹੇ ਆ ਜੀ ਕੰਮ, ਤਾਂ ਅਸੀਂ ਕਰ ਰਹੇ ਹਾਂ। ਵਾਧੂ ਚਾਰਜ ਅਸੀਂ ਇਸ ਤਰ੍ਹਾਂ ਨਹੀਂ ਛੱਡੇ ਸੀ। ਉਹ ਤਾਂ ਜਦੋਂ ਜੀ ਦੇਖੋ ਗੱਲ ਸੁਣੋ, ਜਦੋਂ ਸਰਕਾਰ ਕਹਿ ਦਿੰਦੀ ਹੈ ਵੀ ਤੁਸੀਂ ਬੰਦੇ ਨਹੀਂ ਰੱਖਣੇ ਜਾਂ ਜਿਹੜਾ ਵੀ ਇਕੱਲਾ ਪਟਵਾਰੀ ਹੁਣ ਜੇ ਤਿੰਨ ਚਾਰ ਸਰਕਲ ਹੋਣਗੇ ਉਹਦੇ ਕੋਲੇ ਨਹੀਂ ਕਰ ਸਕਦਾ ਉੱਥੇ ਦਾ ਕੰਮ, ਤਾਂ ਫਿਰ ਅਸੀਂ ਕਹਿ ਦਿੰਦੇ ਹੁੰਦੇ ਹਾਂ ਵੀ ਜੇ ਤੁਸੀਂ ਸਾਡੇ ਤੇ ਇਹ ਸਖਤੀ ਕਰਦੇ ਹੋ ਵੀ ਤਿੰਨ ਚਾਰ ਦਾ ਕੰਮ ਵੀ ਕਰਨਾ ਤਾਂ ਇੱਕ 'ਚ ਹੀ ਹਾਜ਼ਰੀ ਹੋ ਸਕਦਾ ਨਾ ਜੀ ਪਟਵਾਰੀ। ਉਹ ਤਾਂ ਉਦੋਂ ਸਰਕਾਰ ਦੇ ਨਾਲ ਕੁਛ ਮਤਭੇਦ ਹੋਏ ਤਾਂ ਅਸੀਂ ਉਹ ਵਾਧੂ ਚਾਰਜ ਛੱਡੇ ਸੀ, ਪਰ ਹੁਣ ਇਸ ਤਰ੍ਹਾਂ ਦੀ ਕੋਈ ਸਥਿਤੀ ਨਹੀਂ ਹੈ।
ਬਲਰਾਜ ਸਿੰਘ ਔਜਲਾ ਜੀ, ਮੈਨੂੰ ਦੁਬਾਰਾ ਜ਼ਿਲ੍ਹਾ ਲੁਧਿਆਣਾ ਵੱਲੋਂ, ਸਮੁੱਚੇ ਜ਼ਿਲ੍ਹੇ ਵੱਲੋਂ ਸਰਬਸੰਮਤੀ ਦੇ ਨਾਲ ਦੁਬਾਰਾ ਫੇਰ punjab ਦੇ ਵਿੱਚ ਬਤੌਰ ਨੁਮਾਇੰਦਾ punjab ਭੇਜਿਆ ਗਿਆ। ਦੋ ਸਾਲ ਪਹਿਲਾਂ ਮੈਂ ਬਤੌਰ ਸੂਬਾ ਖਜ਼ਾਨਚੀ ਦੇ ਤੌਰ ਤੇ ਕੰਮ ਕੀਤਾ। ਜਥੇਬੰਦੀ ਵਿੱਚ ਜੋ ਵੀ ਜਥੇਬੰਦੀ ਦੇ ਹੁਕਮ ਆਏ, ਉਹਨਾਂ ਨੂੰ ਨੇਪਰੇ ਚਾੜ੍ਹਨ ਦੀ ਪੂਰੀ ਕੋਸ਼ਿਸ਼ ਕੀਤੀ। ਬਿਲਕੁਲ ਜੀ, ਉਹ ਤਾਂ ਇੱਕ ਪਰਿਵਾਰ ਵਾਂਗ ਹੀ ਆ। ਦੇਖੋ, ਇਹ ਜਥੇਬੰਦੀ ਆ, ਇਹ ਪਰਿਵਾਰ ਹੀ ਆ। ਇੱਥੇ ਸਰਬਸੰਮਤੀ ਦੇ ਨਾਲ ਹੀ ਆਪਸ 'ਚ ਬੈਠ ਕੇ ਸੱਤੇ ਤਹਿਸੀਲਾਂ ਦੀ ਪਹਿਲਾਂ ਸਰਬਸੰਮਤੀ ਹੋਈ, ਫਿਰ ਜ਼ਿਲ੍ਹੇ ਦੇ ਵਿੱਚ ਹੀ ਸਰਬਸੰਮਤੀ ਦੇ ਨਾਲ ਸਾਰੇ ਜ਼ਿਲ੍ਹੇ ਦੀ ਚੋਣ ਹੋਈ ਆ, ਤੇ ਆਸ ਕਰਦੇ ਹਾਂ ਪੂਰੇ punjab ਦੇ ਵਿੱਚ ਹੀ ਜਥੇਬੰਦੀ ਦੀਆਂ ਚੋਣਾਂ ਨੇ ਜਿਹੜੀਆਂ ਨਿਰਪੱਖ ਤਰੀਕੇ ਦੇ ਨਾਲ ਸਰਬਸੰਮਤੀ ਦੇ ਨਾਲ ਮੁਕੰਮਲ ਹੋਣ। ਅਗਲੀ ਰਣਨੀਤੀ ਦੇਖੋ ਜੀ, ਬਾਕੀ ਜ਼ਿਲ੍ਹਿਆਂ ਦੀਆਂ ਚੋਣਾਂ ਸਮੇਂ ਦੇ ਹਿਸਾਬ ਨਾਲ ਚੱਲਦੀਆਂ ਰਹਿਣੀਆਂ। ਦਸ ਤਰੀਕ ਤੱਕ ਇਹ ਜ਼ਿਲ੍ਹਿਆਂ ਦੀਆਂ ਚੋਣਾਂ ਮੁਕੰਮਲ ਹੋਣੀਆਂ। ਇਸ ਤੋਂ ਬਾਅਦ ਪੂਰੀ ਸੂਬਾ ਕਮੇਟੀ ਦੀ ਚੋਣ ਹੋਣੀ ਆ। ਮੰਗਾਂ ਮਸਲੇ ਜਿਹੜੇ ਪਿਛਲੇ ਸਮੇਂ ਤੋਂ ਹੀ ਚੱਲਦੇ ਆ ਰਹੇ ਆ, ਉਹ 'ਚੋਂ ਬਹੁਤਾਤ ਜਿਹੜੇ ਪੂਰੇ ਹੋ ਚੁੱਕੇ ਆ, ਤੇ ਹੋਰ ਜਿਹੜੇ ਮਸਲੇ ਆ ਜਿਹੜੇ ਹਜੇ ਲਟਕ ਰਹੇ ਆ, ਉਹਨਾਂ ਨੂੰ ਨੇ ਪੂਰਾ ਕਰਾਉਣ ਦੇ ਲਈ ਅਸੀਂ ਸਰਕਾਰ ਦੇ ਨਾਲ ਸਮੇਂ-ਸਮੇਂ ਤੇ ਮੀਟਿੰਗਾਂ ਜਾਂ ਸੰਘਰਸ਼ ਆ ਜੋ ਜਥੇਬੰਦੀ ਦਾ ਜਥੇਬੰਦੀ ਦਾ ਅਸੂਲ ਆ, ਉਹ ਕਰਦੇ ਰਹਾਂਗੇ।
ਮੇਰਾ ਨਾਮ ਨਿਰਮਲ ਸਿੰਘ ਰੰਧਾਵਾ ਜੀ।
ਅੱਜ ਮੈਨੂੰ ਲੁਧਿਆਣੇ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ। ਜੋ ਵੀ ਸਾਡੇ ਜ਼ਿਲ੍ਹਾ ਬੋਡੀ ਦੇ ਕੰਮ ਹੋਣਗੇ, ਪ੍ਰਧਾਨ ਦੇ ਜੋ ਆਦੇਸ਼ ਦੇਣਗੇ, ਉਹਨਾਂ ਅਨੁਸਾਰ ਜੋ ਵੀ ਹੈਗਾ, ਠੀਕ ਆ, ਜੋ ਵੀ ਕੰਮ ਆ, ਅਸੀਂ ਉਹ ਪੂਰੀ ਤਨਦੇਹੀ ਨਾਲ ਨਿਭਾਵਾਂਗੇ।
ਸਰ, ਕਿਸ ਤਰ੍ਹਾਂ ਦੀ ਜਿਹੜੇ ਨੇ ਕੰਮ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪੈਂਡਿੰਗ ਨੇ, ਜਿਹੜੇ ਲੱਗਦਾ ਕਿ ਮਸਲੇ ਜਿਹੜੇ?
ਜਿਵੇਂ ਸਾਡੇ ਪਟਵਾਰੀਆਂ ਦੀਆਂ ਪਦਉੰਨਤੀਆਂ ਕਾਨੂੰਗੋ ਬਣਾਉਣੇ, ਕਾਨੂੰਗੋ ਤੋਂ ਬਾਅਦ ਜਿਹੜੇ ਸਾਡੇ ਹੈਗੇ ਉਹਨਾਂ ਦੇ ਪੇਪਰ ਹੈਗਾ, ਨਾਇਬ ਤਹਿਸੀਲਦਾਰ ਵਗੈਰਾ, ਠੀਕ ਹੈ ਨਾ, ਉਹ ਕੋਈ ਵੀ ਕੰਮ ਆ, ਠੀਕ ਹੈ ਨਾ, ਉਹ ਅਸੀਂ ਐਸ ਕੇ ਬ੍ਰਾਂਚ ਜਾ ਕੇ, ਜੀ ਸਾਹਿਬ ਕੋਲ ਜਾ ਕੇ ਪਹਿਲ ਦੇ ਆਧਾਰ ਤੇ ਕਰਾਂਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।